ਗੁਰਪ੍ਰੀਤ।
ਪਿੰਡ ਕਿਹੜਾ?
ਮਚਾਕੀ।
ਕੀ ਪ੍ਰੋਬਲਮ ਸੀ ਤੁਹਾਨੂੰ?
ਗਠੀਆ ਵਾ ਸੀ ਜੀ।
ਕਿੰਨੇ ਟਾਈਮ ਤੋਂ ਸੀਗਾ?
ਪੰਜ ਸਾਲ ਹੋ ਗਏ ਜੀ।
ਪਹਿਲਾਂ ਐਲੋਪੈਥੀ ਮੈਡੀਸਨ ਵਗੈਰਾ ਲਈ ਸੀ?
ਹਾਂਜੀ।
ਉਹਦੇ ਨਾਲ ਕੀ ਫਰਕ ਸੀਗਾ ਕੋਈ?
ਫਰਕ ਜੀ, ਦਵਾਈ ਲੈ ਲੈਂਦੇ ਸੀ ਤਾਂ ਠੀਕ ਸੀਗਾ ਜੀ।
ਠੀਕ ਹੈ।
ਅਤੇ ਵੀ ਮੈਨੂੰ ਪੂਰਾ ਫਰਕ ਨਹੀਂ ਸੀਗਾ ਜੀ।
ਠੀਕ ਹੈ। ਪ੍ਰੋਬਲਮ ਕੀ ਆਉਂਦੀ ਸੀ ਗਠੀਆ ਵਾ ਕਰਕੇ ਤੁਹਾਨੂੰ?
ਜੋੜ ਦੁਖਦੇ ਸੀ ਸਾਰੇ।
ਜੋੜ ਦੁਖਦੇ ਸੀ, ਸਰੀਰ ਆਕੜਿਆ ਰਹਿੰਦਾ ਸੀ, ਹੋਰ ਕੀ ਪ੍ਰੋਬਲਮ ਸੀਗੀ?
ਆ ਹਾਂਜੀ।
ਮੋਢੇ ਜੋੜ, ਮਤਲਬ ਬਾਹਾਂ ਉੱਪਰ ਨੂੰ ਜਾਂਦੀਆਂ ਸੀ ਕਿ ਨਹੀਂ?
ਹਾਂਜੀ, ਨਹੀਂ ਜਾਂਦੇ ਸੀ।
ਠੀਕ ਹੈ। ਸਵੇਰੇ ਸਵੇਰੇ ਅਕੜੇਵਾਂ ਕਿੰਨਾ ਕੁ ਹੁੰਦਾ ਸੀਗਾ?
ਬਹੁਤ ਸਰੀਰ ਆਕੜ ਜਾਂਦਾ ਸੀ ਜੀ।
ਜਿਵੇਂ ਜਿਵੇਂ ਮਤਲਬ ਧੁੱਪ ਚੜ੍ਹਦੀ ਸੀ, ਉਵੇਂ ਉਵੇਂ ਸਰੀਰ ਖੁੱਲ੍ਹਦਾ ਸੀਗਾ?
ਉਵੇਂ ਖੁੱਲ੍ਹਦਾ ਸੀ ਜੀ, ਹਾਂਜੀ।
ਠੀਕ ਆ। ਹੁਣ ਤੁਹਾਨੂੰ ਕਿੰਨਾ ਫਰਕ ਹੈਗਾ? ਕਿੰਨਾ ਟਾਈਮ ਹੋ ਗਿਆ ਆਪਾਂ ਨੂੰ ਦਵਾਈ ਖਾਂਦੇ ਤੇ ਤੁਹਾਨੂੰ?
ਦਵਾਈ ਖਾਂਦਿਆਂ ਨੂੰ ਜੀ ਹੁਣ ਦੋ ਮਹੀਨੇ ਹੋ ਗਏ ਜੀ, ਵੀ ਫਰਕ ਹੈਗਾ ਜੀ ਨੱਬੇ ਪਰਸੈਂਟ ਜੀ।
ਠੀਕ ਹੈ। ਠੀਕ ਆ। ਹੁਣ ਕੋਈ ਜੋੜ ਦੁਖਦੇ ਆ, ਅਕੜੇਵਾਂ ਹੁੰਦਾ ਕਿ ਨਹੀਂ ਹੁੰਦਾ?
ਨਹੀਂ ਜੀ, ਹੁਣ ਨਹੀਂ ਜੀ ਹੁੰਦਾ ਜੀ।
ਠੀਕ ਆ। ਹੁਣ ਤਕਰੀਬਨ ਮੰਨ ਕੇ ਚੱਲੋ ਵੀ ਪੱਚੀ ਆਪਾਂ ਕਹਦੇ ਵੀ ਨੱਬੇ ਪੈਸੇ ਤੁਸੀਂ ਬਿਲਕੁਲ ਠੀਕ ਹੋ।
ਹਾਂਜੀ।
ਠੀਕ ਆ, ਸੌ ਦੇ ਵਿੱਚੋਂ ਨੱਬੇ ਪੈਸੇ ਠੀਕ ਹੋ, ਕੋਈ ਪ੍ਰੋਬਲਮ ਨਹੀਂ ਗੀ ਹੁਣ, ਕੋਈ ਅਕੜੇਵਾਂ ਨਹੀਂ ਹੁੰਦਾ, ਕੋਈ ਜੋੜਾਂ 'ਚ ਦਰਦ ਨਹੀਂ ਗਾ?
ਨਹੀਂ ਜੀ। ਨਹੀਂ ਜੀ।
ਜੇ ਕੋਈ ਪ੍ਰੋਬਲਮ ਹੈ ਤਾਂ ਦੱਸ ਸਕਦੇ ਹੋ।
ਨਹੀਂ ਜੀ, ਹੁਣ ਨਹੀਂ ਜੀ।
ਠੀਕ।